ਅੱਜ ਦਾ ਦਿਨ Sikh ਇਤਿਹਾਸ ਵਿੱਚ ਬਹੁਤ ਅਹਿਮ ਦਿਨ ਹੈ ਜੀ। ਸਰਦਾਰ ਹਰੀ ਸਿੰਘ ਨਲੂਆ ਦਾ ਸ਼ਹੀਦੀ ਦਿਨ ਹੈ ਜੀ। ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਰੇਡੀਓ ਪੰਜ ਦੇ ਪਰਿਵਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਆਸਟ੍ਰੇਲੀਆ ਦੇ ਮਸ਼ਹੂਰ ਮੈਗਜ਼ੀਨ ਬਿਲੀਨੀਅਰ ਉਹਦਾ ਇੱਕ ਅੰਕ ਰਿਲੀਜ਼ ਹੋਇਆ ਸੀਗਾ ਚੌਦਾਂ ਜੁਲਾਈ ਦੋ ਹਜ਼ਾਰ ਚੌਦਾਂ ਨੂੰ। ਉਸ ਅੰਕ ਦੇ ਵਿੱਚ ਉਹਨਾਂ ਨੇ ਪੂਰੀ ਦੁਨੀਆ ਦੇ, ਪੂਰੇ ਵਿਸ਼ਵ ਦੇ ਮਹਾਨ ਦਸ ਜਰਨੈਲਾਂ ਦੇ ਨਾਮ ਦਰਜ ਕੀਤੇ ਸੀਗੇ, ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਨਾਮ ਆਉਂਦਾ ਸਰਦਾਰ ਹਰੀ ਸਿੰਘ ਨਲੂਆ ਜੀ ਦਾ। ਸੋ ਅੱਜ ਦਾ ਦਿਨ Sikh ਇਤਿਹਾਸ ਵਿੱਚ ਬਹੁਤ ਅਹਿਮ ਦਿਨ ਹੈ। ਅੱਜ ਦਾ ਦਿਨ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਸ਼ਹੀਦੀ ਦਿਨ ਹੈ। ਹਰੀ ਸਿੰਘ ਨਲੂਆ ਜੀ ਦੀ ਜੀਵਨੀ ਦਾ ਜੇਕਰ ਸੰਖੇਪ ਵਿੱਚ ਜ਼ਿਕਰ ਕਰਨਾ ਹੋਵੇ ਤਾਂ ਬਹੁਤ ਸਮਾਂ ਚਾਹੀਦਾ ਹੈ ਜੀ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਇਹ ਮਹਾਨ ਜਰਨੈਲ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਲਾਹੌਰ ਦੇ ਵਿੱਚ ਹਰੀ ਸਿੰਘ ਨਲੂਆ ਦੀ ਸ਼ਹਾਦਤ ਬਾਰੇ ਪਤਾ ਲੱਗਾ ਤਾਂ ਧਾਹਾਂ ਮਾਰ ਕੇ ਰੋਇਆ ਮਹਾਰਾਜਾ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਅੱਜ ਮੇਰਾ ਅੱਧਾ ਰਾਜ ਚਲੇ ਜਾਂਦਾ ਤਾਂ ਮੈਨੂੰ ਕੋਈ ਦੁੱਖ ਨਹੀਂ ਸੀ ਹੋਣਾ, ਪਰ ਮੇਰੇ ਕੋਲ ਹਰੀ ਸਿੰਘ ਨਲੂਆ ਜਿਉਂਦਾ ਹੁੰਦਾ ਤਾਂ ਮੈਂ ਉਸ ਅੱਧੇ ਰਾਜ ਨੂੰ ਇੱਕ ਦਿਨ ਵਿੱਚ ਹਾਸਲ ਕਰ ਲੈਂਦਾ, ਪਰ ਅੱਜ ਹਰੀ ਸਿੰਘ ਨਲੂਆ ਨਹੀਂ ਰਿਹਾ ਮੇਰੇ ਕੋਲ। ਜਿਹੜੇ ਇਲਾਕੇ ਹਰੀ ਸਿੰਘ ਨਲੂਆ ਨੇ ਜਿੱਤ ਕੇ Sikh ਰਾਜ ਵਿੱਚ ਸ਼ਾਮਲ ਕੀਤੇ ਹਨ, ਉਹ ਇਸ ਜਰਨੈਲ ਤੋਂ ਬਿਨਾਂ ਕਿਸੇ ਹੋਰ ਹਾਲਤ ਵਿੱਚ ਜਿੱਤੇ ਹੀ ਨਹੀਂ ਸੀ ਜਾ ਸਕਦੇ। ਇਹ ਲਫ਼ਜ਼ ਸਨ ਮਹਾਰਾਜਾ ਰਣਜੀਤ ਸਿੰਘ ਦੇ। ਇੱਥੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਕੀ ਅਹਿਮੀਅਤ ਸੀ Sikh ਰਾਜ ਦੇ ਵਿੱਚ। ਹਰੀ ਸਿੰਘ ਨਲੂਆ ਜੀ ਦੇ ਵਡੇਰੇ ਸਰਦਾਰ ਨਰਾਇਣ ਸਿੰਘ ਜੀ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੰਗਤ ਕੀਤੀ ਸੀਗੀ। ਸਰਦਾਰ ਨਰਾਇਣ ਸਿੰਘ ਦਾ ਪੁੱਤਰ ਸਰਦਾਰ ਹਰਦਿੱਤ ਸਿੰਘ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਨਾਲ ਜੰਗ ਦੇ ਮੈਦਾਨ ਵਿੱਚ ਜੂਝਦਾ ਰਿਹਾ। ਸਰਦਾਰ ਹਰਦਿੱਤ ਸਿੰਘ ਦਾ ਸੁਪੁੱਤਰ ਸਰਦਾਰ ਗੁਰਦਿਆਲ ਸਿੰਘ ਕੁੰਮੇਦਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਸਰਦਾਰ ਮਹਾਂ ਸਿੰਘ ਦੇ ਨਾਲ ਮੈਦਾਨ ਫਤਿਹ ਕਰਦਾ ਰਿਹਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਮਰ ਵਿੱਚ ਹਰੀ ਸਿੰਘ ਨਲੂਆ ਤੋਂ ਗਿਆਰਾਂ ਸਾਲ ਵੱਡੇ ਸਨ। ਹਰੀ ਸਿੰਘ ਨਲੂਆ ਜੀ ਦੀ ਮਾਤਾ ਦਾ ਨਾਮ ਧਰਮ ਕੌਰ ਹੈ। ਸਤਾਰਾਂ ਸੌ ਇਕਾਨਵੇਂ ਵਿੱਚ ਹਰੀ ਸਿੰਘ ਨਲੂਆ ਦਾ ਜਨਮ ਹੋਇਆ ਸੀ। ਸਤਾਰਾਂ ਸੌ ਅਠਾਨਵੇਂ ਨੜਿਨਵੇਂ ਵਿੱਚ ਸਰਦਾਰ ਗੁਰਦਿਆਲ ਸਿੰਘ ਕੁੰਮੇਦਾਨ ਦੀ ਮੌਤ ਤੋਂ ਬਾਅਦ ਮਾਤਾ ਧਰਮ ਕੌਰ ਆਪਣੇ ਪੁੱਤਰ ਹਰੀ ਸਿੰਘ ਨੂੰ ਨਾਲ ਲੈ ਕੇ ਆਪਣੇ ਪੇਕੇ ਪਿੰਡ ਚਲੀ ਗਈ ਸੀ। ਉੱਥੇ ਮਾਤਾ ਜੀ ਨੇ ਆਪਣੇ ਪੁੱਤਰ ਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਦਿਵਾਉਣ ਲਈ ਇੱਕ ਚੰਗੇ ਉਸਤਾਦ ਦੀ ਚੋਣ ਕੀਤੀ। ਗੁਰਮੁਖੀ, ਫਾਰਸੀ ਤੇ ਪਸ਼ਤੋ ਦੀ ਤਾਲੀਮ ਹਾਸਲ ਕੀਤੀ। ਉਹਨਾਂ ਦਿਨਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਵੱਲੋਂ ਵਿਸਾਖੀ ਦੇ ਦਿਨਾਂ ਵਿੱਚ ਦੀਵਾਨ ਸਜਾਏ ਜਾਂਦੇ ਹਨ ਤੇ ਇਹਨਾਂ ਦੀਵਾਨਾਂ ਵਿੱਚ ਮੁਕਾਬਲੇ ਕਰਵਾਏ ਜਾਂਦੇ ਸਨ। ਜਿਹੜੀ ਅੱਜ ਦੇ ਦਿਨ ਦੀਆਂ ਦੀਵਾਨ ਲੱਗਦੇ ਆ, ਉਹ ਤਾਂ ਸਟੇਜਾਂ ਲੱਗਦੀਆਂ ਨੇ ਤੇ ਸਿਆਸਤ ਦੇ ਅਖਾੜੇ ਬਣ ਗਏ ਨੇ ਇਹ ਦੀਵਾਨ। ਸਰ ਮੇਲੇ ਜਿਹਾ ਹੀ ਰਹਿ ਗਿਆ। ਖੈਰ, ਉਦੋਂ ਸ਼ਸਤਰ ਵਿੱਦਿਆ ਦੇ ਮੁਕਾਬਲੇ ਕਰਵਾਏ ਜਾਂਦੇ ਸਨ ਮਹਾਰਾਜਾ ਰਣਜੀਤ ਸਿੰਘ ਵੱਲੋਂ। ਪੰਦਰਵੇਂ ਸਾਲ ਦੀ ਉਮਰ ਵਿੱਚ ਅਜੇ ਪੈਰ ਹੀ ਰੱਖਿਆ ਸੀ ਜਦੋਂ ਮੁੱਛ ਫੁੱਟ ਗੱਭਰੂ ਹਰੀ ਸਿੰਘ ਵੀ ਇਹਨਾਂ ਮੁਕਾਬਲਿਆਂ ਵਿੱਚ ਹਿੱਸਾ ਲੈਣ ਲਈ ਪਹੁੰਚ ਗਿਆ ਸੀਗਾ। ਇਹ ਗੱਲ ਹੈ ਸੰਨ ਅਠਾਰਾਂ ਸੌ ਪੰਜ ਦੀ। ਸ਼ਸਤਰ ਵਿੱਦਿਆ ਦੇ ਕਰਤੱਵ ਦਿਖਾਏ। ਮਹਾਰਾਜਾ ਹਰੀ ਸਿੰਘ ਦੀ ਸ਼ਸਤਰ ਵਿੱਦਿਆ ਤੋਂ ਬਹੁਤ ਪ੍ਰਭਾਵਿਤ ਹੋਏ। ਇੰਨੀ ਛੋਟੀ ਉਮਰ ਵਿੱਚ ਇੰਨੀ ਆਲਾ ਕਿਸਮ ਦੀ ਸ਼ਸਤਰ ਵਿੱਦਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਵਾਰ ਵੇਖੀ ਸੀ।
ਇਸੇ ਕਰਕੇ ਮਹਾਰਾਜਾ ਨੇ ਹਰੀ ਸਿੰਘ ਨੂੰ ਆਪਣਾ ਨਿੱਜੀ ਅੰਗ ਰੱਖਿਅਕ ਨਿਯੁਕਤ ਕਰ ਲਿਆ ਸੀਗਾ। ਹਮੇਸ਼ਾ ਆਪਣੇ ਨਾਲ ਰੱਖਣਾ ਸ਼ੁਰੂ ਕਰ ਦਿੱਤਾ ਸੀ ਮਹਾਰਾਜਾ ਨੇ। ਜਿਹੜੀ ਘਟਨਾ ਨੇ ਹਰੀ ਸਿੰਘ ਨੂੰ ਹਰੀ ਸਿੰਘ ਨਲੂਆ ਦਾ ਖਿਤਾਬ ਦਿੱਤਾ, ਉਹ ਘਟਨਾ ਵਾਪਰੀ ਸੀ ਅਠਾਰਾਂ ਸੌ ਛੇ ਵਿੱਚ। ਹਰੀ ਸਿੰਘ ਦੀ ਉਮਰ ਉਦੋਂ ਸਾਢੇ ਕੁ ਪੰਦਰਾਂ ਸਾਲ ਦੀ ਸੀ। ਸ਼ਿਕਾਰ ਖੇਡਣ ਜਾਇਆ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਜੀ। ਇੱਕ ਵਾਰ ਸ਼ਿਕਾਰ ਖੇਡਣ ਲਈ ਜਦੋਂ ਮਹਾਰਾਜਾ ਰਣਜੀਤ ਸਿੰਘ ਜੰਗਲ ਵਿੱਚ ਗਏ ਤਾਂ ਨਿੱਜੀ ਅੰਗ ਰੱਖਿਆ ਦੇ ਤੌਰ ਤੇ ਸਰਦਾਰ ਹਰੀ ਸਿੰਘ ਜੀ ਵੀ ਉਹਨਾਂ ਦੇ ਨਾਲ ਸੀਗੇ ਜੀ। ਤੇ ਉੱਥੇ ਸ਼ੇਰ ਨਾਲ ਪੈ ਗਿਆ ਪੰਗਾ। ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅੰਗ ਰੱਖਿਅਕ ਨੇ ਸ਼ੇਰ ਦਾ ਜਬਾੜਾ ਚੀਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਇਹ ਘਟਨਾ ਵੇਖੀ ਕਿ ਹਰੀ ਸਿੰਘ ਨਲੂਆ ਨੇ ਸ਼ੇਰ ਦਾ ਜਬਾੜਾ ਚੀਰ ਦਿੱਤਾ, ਤੇ ਉਦੋਂ ਉਸ ਤੋਂ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦਾ ਨਾਮ ਨਲਵਾ ਰੱਖ ਦਿੱਤਾ। ਬਾਅਦ ਦੀ ਗੱਲ ਇਹ ਹੈ ਕਿ ਆਪ ਜਿਹੜੇ ਸੀਗੇ ਹਰੀ ਸਿੰਘ ਨਲੂਆ ਜੀ ਕਸ਼ਮੀਰ, ਪਿਸ਼ਾਵਰ ਤੇ ਹਜ਼ਾਰਾ ਦੇ ਗਵਰਨਰ ਬਣੇ। ਉਹਨਾਂ ਨੇ ਆਪਣੇ ਨਾਂ ਤੇ ਸਿੱਕੇ ਵੀ ਜਾਰੀ ਕੀਤੇ ਜੋ ਬਾਅਦ ਵਿੱਚ ਕਈ ਸਾਲ ਤੱਕ ਚੱਲਦੇ ਰਹੇ। ਕਸ਼ਮੀਰ ਵਿੱਚ ਸਰਕਾਰੀ ਸਹਾਇਤਾ ਨਾਲ ਦਸਤਕਾਰੀ ਦਾ ਕੰਮ ਤੇ ਕੇਸਰ ਦੀ ਫਸਲ ਦੀ ਮਦਦ ਲਈ ਵੀ ਦੁਬਾਰਾ ਵਪਾਰ ਸ਼ੁਰੂ ਕੀਤਾ ਜੀ। ਪਿਸ਼ਾਵਰ ਵਿੱਚ ਖੂਹ ਲਵਾਏ, ਨਹਿਰਾਂ ਕਢਵਾਈਆਂ, ਹਿੰਦੂਆਂ ਤੋਂ ਜਜੀਆ ਲਿਆ ਜਾਂਦਾ ਸੀਗਾ ਉਹ ਹਟਾਇਆ, ਜਮਰੌਦ ਤੇ ਹੋਰ ਕਿਲੇ ਬਣਾਏ। ਸਤਾਈ ਅਪ੍ਰੈਲ ਉੱਨੀ ਸੌ ਸੈਂਤੀ ਨੂੰ ਤੀਹ ਹਜ਼ਾਰ ਅਫਗਾਨੀ ਫੌਜ ਨੇ ਜਮਰੌਦ ਦੇ ਕਿਲੇ ਤੇ ਕਬਜ਼ਾ ਕਰਨ ਲਈ ਹਮਲਾ ਕਰ ਦਿੱਤਾ। ਉਸ ਸਮੇਂ ਹਰੀ ਸਿੰਘ ਨਲੂਏ ਦੀ ਸਿਹਤ ਬਹੁਤੀ ਠੀਕ ਨਹੀਂ ਸੀ, ਇਸ ਕਰਕੇ ਉਹਨਾਂ ਦੇ ਫੌਜ ਦੀ ਅਗਵਾਈ ਸਰਦਾਰ ਮਹਾ ਸਿੰਘ ਕਰ ਰਹੇ ਸੀਗੇ। ਉਸ ਦੇ ਸੁਨੇਹੇ ਤੇ ਹਰੀ ਸਿੰਘ ਨੂੰ ਜਾਣਾ ਪਿਆ, ਜਿਸ ਕੋਲ ਸਿਰਫ ਛੇ ਹਜ਼ਾਰ ਫੌਜ ਸੀ। ਜੰਗ ਦੀ ਤਿਆਰੀ ਬਾਰੇ ਮਹਾਰਾਜੇ ਨੂੰ ਖਬਰ ਜਿਹੜੀ ਆ ਉਹ ਛੱਬੀ ਤਰੀਕ ਨੂੰ ਭੇਜੀ ਗਈ ਸੀ, ਪਰ ਧਿਆਨ ਸਿੰਘ ਡੋਗਰੇ ਨੇ ਅੱਗੇ ਉਹ ਖਬਰ ਨਹੀਂ ਦਿੱਤੀ। ਤੀਹ ਅਪ੍ਰੈਲ ਤੱਕ ਲਾਹੌਰ ਤੋਂ ਕੋਈ ਜਵਾਬ ਨਹੀਂ ਮਿਲਿਆ। ਇਸ ਹਮਲੇ ਵਿੱਚ ਤੀਹ ਅਪ੍ਰੈਲ ਨੂੰ ਹਰੀ ਸਿੰਘ ਨਲੂਏ ਦੇ ਦੋ ਗੋਲੀਆਂ ਛਾਤੀ ਦੇ ਵਿੱਚ ਵੱਜੀਆਂ ਸਨ। ਮਰਨ ਤੋਂ ਪਹਿਲਾਂ ਮਹਾ ਸਿੰਘ ਨੂੰ ਹਰੀ ਸਿੰਘ ਨਲੂਏ ਨੇ ਕਿਹਾ ਕਿ ਲਾਹੌਰ ਤੋਂ ਫੌਜ ਆਉਣ ਤੱਕ ਮੇਰੀ ਮੌਤ ਨੂੰ ਗੁਪਤ ਰੱਖਿਆ ਜਾਵੇ। ਹਰੀ ਸਿੰਘ ਨਲੂਆ ਦਾ ਅੱਜ ਸ਼ਹੀਦੀ ਦਿਨ ਹੈ। ਸਜਦਾ ਇਸ ਮਹਾਨ ਜਰਨੈਲ ਨੂੰ।